ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ! ਏਕਤਾ
ਜਾਰੀ ਕਰੋ, ਜਾਰੀ ਕਰੋ।
ਜੂਝਦੇ ਜੁਝਾਰ ਲੋਕ।
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ।
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ।
ਫਿੱਟੇ ਮੂੰਹ ਗੱਦਾਰ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਜੋ ਲੜਦੇ ਲੋਕ।
ਹਾਂ, ਮੈਂ ਰਣਜੀਤ ਸਿੰਘ ਢਿੱਲੋਂ ਜੀ, ਜੁਆਇੰਟ ਫੋਰਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੈਸ ਲਈ ਮੈਨੂੰ ਕੀਤਾ ਗਿਆ। ਸਾਡੀ ਜਿਹੜੀਆਂ ਡਿਮਾਂਡ ਸੀਗੀਆਂ ਸਾਡੀਆਂ, ਇਹ 2023 ਤੋਂ ਚੱਲੀਆਂ ਆ ਰਹੀਆਂ ਨੇ। ਇਸ ਤੋਂ ਪਹਿਲਾਂ ਅਸੀਂ 21 ਤਰੀਕ ਤੋਂ ਵਰਕ ਟੂ ਰੂਲ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ ਤੇ 30 ਤਰੀਕ ਤੱਕ ਸਾਡਾ ਵਰਕ ਟੂ ਰੂਲ the programme ਚੱਲਿਆ। ਉਸ ਤੋਂ ਬਾਅਦ ਅਸੀਂ ਜਿਹੜਾ ਅੱਗੇ 10, 11, 12 ਤਰੀਕ ਦੀ ਸਮੂਹਿਕ ਛੁੱਟੀ ਜਿਹੜੀ ਸੀ ਉਹ ਲਈ ਸੀ। ਤੇ ਅੱਜ ਅਸੀਂ ਜਿਹੜੀ ਇੱਥੇ ਮੀਟਿੰਗ ਕੀਤੀ ਗਈ ਹੈ ਸਾਡੇ ਲੀਡਰ ਸਾਹਿਬਾਨ ਵੱਲੋਂ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅਸੀਂ ਇਹ ਜਿਹੜੀ ਛੁੱਟੀ ਹੈ ਇਹ ਮੰਗਲਵਾਰ ਤੱਕ ਇਹਦੇ ਵਿੱਚ ਵਾਧਾ ਕੀਤਾ ਗਿਆ। ਤੇ ਇਹ ਨਹੀਂ ਹੈ ਕਿ ਇਹ ਜਿਹੜੀਆਂ ਡਿਮਾਂਡਸ ਹੈਗੀਆਂ ਨੇ ਅਸੀਂ ਅੱਜ ਹੀ ਇੱਕਦਮ ਇਹ ਡਿਮਾਂਡ ਰੇਜ਼ ਕੀਤੀਆਂ ਤੇ ਇਹ ਹੋ ਗਈਆਂ। ਇਹ ਡਿਮਾਂਡ ਅੱਜ ਤੋਂ ਸਮਾਂ 1.5 ਸਾਲ ਪਹਿਲਾਂ ਤੋਂ ਚੱਲ ਰਹੀਆਂ ਨੇ। ਤਾਂ ਇਹਨਾਂ ਡਿਮਾਂਡਸ ਦੇ ਵਿੱਚ ਇਹੀ ਹੈ, ਇਹਨਾਂ ਡਿਮਾਂਡਸ ਤੇ ਚਰਚਾ ਵੀ ਹੋ ਚੁੱਕੀ ਹੈ ਮਾਨਯੋਗ ਮੰਤਰੀ ਸਾਹਿਬਾਨ ਤੇ pspCL ਦੀ ਮੈਨੇਜਮੈਂਟ ਦੇ ਨਾਲ, ਸਹਿਮਤੀਆਂ ਵੀ ਬਣ ਚੁੱਕੀਆਂ। ਪਿਛਲੀ ਮੀਟਿੰਗ ਜਿਹੜੀ ਸਾਡੀ ਹੋਈ ਸੀ 31 ਤਰੀਕ ਨੂੰ, ਉਹਦੇ ਵਿੱਚ ਇਹਨਾਂ ਤੇ ਸਹਿਮਤੀਆਂ ਬਣ ਗਈਆਂ ਸੀਗੀਆਂ ਔਰ ਸਾਨੂੰ ਇਹ ਕਿਹਾ ਗਿਆ ਸੀਗਾ ਵੀ 15 ਅਗਸਤ ਤੱਕ ਸੀਐਮ ਸਾਹਿਬ ਤੋਂ ਜਿਹੜਾ ਹੈਗਾ ਇਹਦਾ ਅਸੀਂ ਕਰਵਾ ਦਿਆਂਗੇ, ਬਟ ਉਹਨੂੰ ਲਾਗੂ ਨਹੀਂ ਕੀਤਾ ਗਿਆ, ਟਾਲ ਮਟੋਲ ਵਾਲੀ ਨੀਤੀ ਅਪਣਾਈ ਗਈ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਇਹ ਸੰਘਰਸ਼ ਦਾ ਐਲਾਨ ਕੀਤਾ ਤਾਂ ਸਾਨੂੰ ਇਹ ਮੀਟਿੰਗ ਦਿੱਤੀ ਗਈ 6 ਤਰੀਕ ਦੀ। ਤਾਂ 6 ਤਰੀਕ ਦੇ ਵਿੱਚ ਵੀ ਇਹੀ ਗੱਲਾਂ, ਅਸੀਂ ਜੀ ਕਰ ਦਿਆਂਗੇ, ਅੱਜ ਹੋ ਜਾਏਗੀ, ਕੱਲ੍ਹ ਹੋ ਜਾਏਗੀ, ਟਾਲ ਮਟੋਲ ਵਾਲੀ ਨੀਤੀ। ਉਸ ਤੋਂ ਬਾਅਦ ਜਿਹੜਾ ਇਹ ਸਾਨੂੰ ਸਮੂਹਿਕ ਛੁੱਟੀ ਤੇ ਜਿਹੜਾ ਇਹ ਜਾਣ ਦਾ ਸਟੈਪ ਚੱਕਣਾ ਪਿਆ। ਇਹਨਾਂ ਮੰਗਾਂ ਦੇ ਸਭ ਤੋਂ ਜਿਹੜੀ ਸਾਡੀ ਖਾਸ ਮੰਗ ਇਹ ਹੈ ਕਿ ਸਾਡੇ ਜਿਹੜੇ ਇਸ ਪੈਡੀ ਸੀਜ਼ਨ ਦੇ ਦੌਰਾਨ ਸਾਡੇ ਕਾਫੀ ਸਾਥੀ ਜਿਹੜੇ ਨੇ ਉਹ ਸਾਨੂੰ ਹਾਦਸਿਆਂ ਦਾ ਸ਼ਿਕਾਰ ਹੋ ਗਏ। 22 ਤੋਂ ਲੈ ਕੇ 30, 35 ਸਾਲ ਦੇ ਬੱਚੇ ਜਿਹੜੇ ਮੁੰਡੇ ਸੀਗੇ ਨੌਜਵਾਨ, ਉਹਨਾਂ ਦੀ ਡੈਥਾਂ ਹੋ ਗਈਆਂ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਪੋਲ ਤੋਂ ਡਿੱਗ ਕੇ ਮਣਕਾ ਟੁੱਟ ਗਿਆ, ਮੰਜੇ ਤੇ ਨੇ। ਤਾਂ ਸਾਡੀ ਇਹੀ ਬੇਸਿਕ ਡਿਮਾਂਡ ਇਹ ਸੀਗੀ ਕਿ ਦੇਖੋ, ਮਹਿਕਮੇ ਦਾ ਕੰਮ ਕਰਦਿਆਂ ਹੋਇਆਂ ਕਿਸੇ ਨੂੰ ਹਾਦਸਾ ਹੋ ਜਾਂਦਾ, ਕੋਈ ਮੌਤ ਹੋ ਜਾਂਦੀ ਹੈ ਜਾਂ ਉਹ ਜ਼ਖਮੀ ਹੋ ਜਾਂਦਾ, ਤਾਂ ਉਹਨੂੰ ਹੋਰ ਅਦਾਰਿਆਂ ਵਾਂਗੂ 1 ਕਰੋੜ ਦੀ ਜਿਹੜੀ ਹੈ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ, ਜੋ ਕਿ ਅੱਜ ਕੱਲ੍ਹ ਪੰਜਾਬ ਸਰਕਾਰ ਦੇ ਬਾਕੀ ਡਿਪਾਰਟਮੈਂਟ ਦੀ ਤਰਜ਼ ਦੇ ਉੱਤੇ 10 ਲੱਖ ਰੁਪਈਆ ਹੈ। ਤੁਸੀਂ ਵੀ ਸਿਆਣੇ ਹੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਬੱਚਾ 25 ਸਾਲ ਦੀ ਉਹਦੀ ਡੈਥ ਹੋ ਜਾਂਦੀ ਹੈ, ਕੀ ਉਹਦਾ ਪਰਿਵਾਰ 10 ਲੱਖ ਦੇ ਨਾਲ ਆਪਣੀ ਜਿਹੜੀ ਜ਼ਿੰਦਗੀ ਬਿਤਾ ਸਕਦਾ ਹੈ? ਇਸ ਕਰਕੇ ਇਹ ਮੰਗ ਅਸੀਂ ਰੱਖੀ ਸੀ ਔਰ ਇਸ ਮੰਗ ਨੂੰ ਸਿਧਾਂਤਕ ਤੌਰ ਤੇ ਮਨਜ਼ੂਰੀ ਵੀ ਦਿੱਤੀ ਗਈ ਸੀਗੀ ਮੰਤਰੀ ਸਾਹਿਬ ਵੱਲੋਂ ਤੇ ਮੈਨੇਜਮੈਂਟ ਵੱਲੋਂ, ਬਟ ਇਹਨੂੰ ਲਾਗੂ ਨਾ ਕਰਨਾ ਜਿਹੜਾ ਹੈਗਾ, ਉਹਦੇ ਕਰਕੇ ਦਿੱਕਤ ਆ ਰਹੀ ਹੈ। ਦੂਜੀ ਇਸੇ ਮੰਗ ਦੇ ਵਿੱਚ ਇਹ ਹੈ ਕਿ ਸਪੋਜ਼ ਜਦੋਂ ਇਹ ਹਾਦਸਾ ਹੋ ਜਾਂਦਾ, ਬੰਦਾ ਪੋਲ ਤੋਂ ਡਿੱਗ ਗਿਆ, ਉਹਨੂੰ ਕਰੰਟ ਲੱਗ ਗਿਆ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਜਾਂ ਉਹਨੂੰ ਅਸੀਂ ਹਸਪਤਾਲ ਲੈ ਗਏ, ਹਸਪਤਾਲ ਜਾਣ ਦੇ ਟਾਈਮ ਦੇ ਵਿੱਚ ਹੀ ਸਾਨੂੰ ਜਿਹੜੇ ਸਾਥੀ ਮੁਲਾਜ਼ਮ ਹੁੰਦੇ ਨੇ, ਉਹ ਵਿਚਾਰੇ ਆਪਸ ਦੇ ਵਿੱਚ ਪੈਸੇ ਇਕੱਠੇ ਕਰਦੇ ਨੇ ਵੀ ਪੈਸੇ ਇਕੱਠੇ ਕਰਕੇ ਇਹਦਾ ਇਲਾਜ ਕਰਵਾਇਆ ਜਾਵੇ। ਤੇ ਸਰਕਾਰ ਕੀ ਕਹਿੰਦੀ ਹੈ ਕਿ ਇਹਦਾ ਜੀ ਪਹਿਲਾਂ ਤੁਸੀਂ ਇਲਾਜ ਕਰਾਓ ਬੰਦੇ ਦਾ, ਫਿਰ ਉਸ ਤੋਂ ਬਾਅਦ ਤੁਸੀਂ ਬਿੱਲ ਲਿਆਓ, ਬਿੱਲ ਪਾਸ ਹੋ ਜਾਣਗੇ। ਅਸੀਂ ਉਹਦੇ ਵਾਸਤੇ ਮੰਗ ਕੀਤੀ ਸੀਗੀ ਕਿ ਕੋਈ ਕੈਸ਼ਲੈਸ ਜਿਹੜੀ ਸੁਵਿਧਾ ਹੈਗੀ ਹੈ, ਸਾਡਾ ਕੋਈ ਬੰਦਾ ਜ਼ਖਮੀ ਹੁੰਦਾ ਤਾਂ ਅਸੀਂ ਉਹਨੂੰ ਚੱਕ ਕੇ ਹਸਪਤਾਲ ਲੈ ਜਾਈਏ, ਵਧੀਆ ਉਹਦਾ ਇਲਾਜ ਕਰਵਾਈਏ ਤੇ ਕੈਸ਼ਲੈਸ ਦੀ ਸੁਵਿਧਾ ਦਿੱਤੀ ਜਾਵੇ। ਇਸ ਮੰਗ ਦੇ ਉੱਤੇ ਵੀ ਸਹਿਮਤੀ ਦਿੱਤੀ ਸੀਗੀ। ਤੀਜੀ ਮੰਗ ਇਸੇ ਮੰਗ ਦੇ ਵਿੱਚ ਇੱਕ ਹੋਰ ਜੁੜਦੀ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਹਾਦਸਾ ਹੋ ਗਿਆ, ਬੰਦਾ ਇੰਜਰਡ ਹੋ ਗਿਆ ਜਾਂ ਬੰਦੇ ਦੀ ਡੈਥ ਹੋ ਗਈ, ਤਾਂ ਸੰਬੰਧਿਤ ALM, lineman ਜਾਂ JE ਦੇ ਉੱਤੇ ਇਹ FIR ਦਰਜ ਕਰ ਦਿੱਤੀ ਜਾਂਦੀ ਹੈ। ਇੱਕ ਤਾਂ ਸਾਡੇ ਨਾਲ ਜਿਹੜਾ ਕੰਮ ਕਰਦਾ ਸਾਥੀ ਲੋਕਾਂ ਦੀ ਆਪਣੀ ਡਿਊਟੀ ਕਰਦਾ ਹੋਇਆ, ਲੋਕਾਂ ਦੀ ਸੇਵਾ ਕਰਦਾ ਹੋਇਆ, ਜਾਂ ਤਾਂ ਇੰਜਰਡ ਹੋ ਜਾਂਦਾ ਜਾਂ ਮੌਤ ਦੇ ਮੂੰਹ 'ਚ ਜਾ ਪੈਂਦਾ ਹੈ। ਇੱਕ ਤਾਂ ਉਧਰ ਅਸੀਂ ਇਲਾਜ ਦੇ ਉੱਚ ਹੋ ਜਾਂਦੇ ਹਾਂ, ਦੂਜਾ ਕੀ ਹੈਗਾ ਕਿ ਪਰਚੇ ਦਰਜ ਹੋ ਜਾਂਦੇ ਨੇ। ਇਸ ਕਰਕੇ ਸਾਡੀਆਂ ਜਿਹੜੀ ਡਿਮਾਂਡ ਸੀਗੀਆਂ, ਇਹਦੇ ਲਈ ਸਾਨੂੰ ਇਹ ਸੰਘਰਸ਼ ਜਿਹੜਾ ਇਹ ਵਿੱਢਣਾ ਪਿਆ। ਇਸ ਤੋਂ ਬਾਅਦ ਇੱਕ ਭੱਤੇ ਸੀਗੇ, ਭੱਤੇ ਜਿਹੜੇ ਪੰਜਾਬ ਸਰਕਾਰ ਨੇ ਲਾਗੂ ਕੀਤੇ ਨੇ, ਉਹ 2021 ਤੋਂ ਲਾਗੂ ਕਰ ਦਿੱਤੇ, ਪਰ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ, pspcl ਦੇ ਮੁਲਾਜ਼ਮ ਨੇ, ਉਹਨਾਂ ਤੇ ਜਿਹੜੇ ਭੱਤੇ ਲਾਗੂ ਕੀਤੇ ਗਏ ਆ, ਉਹ ਸੰਨ 24 ਦੇ ਵਿੱਚ ਲਾਗੂ ਕੀਤੇ। ਸਾਡੀ ਉਹ ਵੀ ਡਿਮਾਂਡ ਸੀਗੀ ਉਹਦੇ ਵਿੱਚ। ਇਸੇ ਤਰ੍ਹਾਂ ਹੀ ਸਾਡਾ ਜਿਹੜੇ OC ਹੈ, OC ਦਾ ਪੇ ਬੈਂਡ ਦਾ ਮੁੱਦਾ ਹੈਗਾ, ਉਹ ਤੇ ਵੀ ਸਿਧਾਂਤਕ ਮਨਜ਼ੂਰੀ ਹੈਗੀ ਆ। ਫਿਰ ਸਾਡੇ ਜਿਹੜੇ ਇਹ RTM ਨੇ, ਉਹਨਾਂ ਦੀ 12 ਸਾਲ ਦੀ ਨੌਕਰੀ ਤੋਂ ਬਾਅਦ ਉਹਨਾਂ ਨੂੰ ALM ਬਣਾਇਆ ਜਾਂਦਾ ਹੈ। ਤਾਂ ਸਾਡੀ ਉਹ ਮੰਗ ਸੀਗੀ ਕਿ ਉਹਨਾਂ ਨੂੰ ਪ੍ਰਮੋਟ ਕੀਤਾ ਜਾਵੇ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਇਸ ਟਾਈਮ 50,000 ਦੇ ਕਰੀਬ ਅਸਾਮੀਆਂ ਖਾਲੀ ਨੇ। ਅਗਰ ਉਹ CM ਸਾਹਿਬ ਕਹਿੰਦੇ ਨੇ ਵੀ ਅਸੀਂ 42,000, 43,000 ਨੌਕਰੀਆਂ ਦਿੱਤੀਆਂ, ਅਸੀਂ ਕਹਿੰਦੇ ਹਾਂ ਕਿ ਤੁਸੀਂ ਨੌਕਰੀਆਂ ਦਿਓ, ਜਿਹੜੇ ਬੰਦੇ ਪ੍ਰਮੋਟ ਹੋਣੇ ਨੇ ਸਾਡੇ, ਉਹ ਪ੍ਰਮੋਟ ਕਰਕੇ ਉਹਨਾਂ ਬੰਦਿਆਂ ਨੂੰ ਨੌਕਰੀਆਂ ਦਿਓ। ਸਾਡੀ ਉਹ ਸੀਗੀ ਕਿ ਉਹਨਾਂ ਬੰਦਿਆਂ ਨੂੰ ਪ੍ਰਮੋਟ ਕੀਤਾ ਜਾਵੇ। ਤਾਂ ਇਹਨਾਂ ਸਾਰੀਆਂ ਮੰਗਾਂ ਤੇ ਨਟਸ਼ੈਲ ਇਹ ਹੈ ਕਿ ਇਹਨਾਂ ਚੀਜ਼ਾਂ ਦੇ ਉੱਤੇ ਸਹਿਮਤੀਆਂ ਬਣੀਆਂ ਨੇ। ਕੋਈ ਇਹਦੇ ਨਾਲ ਐਡਾ ਵੱਡਾ ਉਹ ਨਹੀਂ ਹੈਗਾ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਹੈਗਾ। ਮਰਨਾ, ਅਸੀਂ ਕਹਿੰਦੇ ਹਾਂ ਕਿ ਕੋਈ ਮਰ ਕੇ ਤਾਂ ਦਿਖਾਵੇ ਯਾਰ। ਅਸੀਂ 1 ਕਰੋੜ ਰੁਪਇਆ ਅਸੀਂ ਜਥੇਬੰਦੀ ਵੱਲੋਂ ਦੇਣ ਨੂੰ ਤਿਆਰ ਹਾਂ। ਉਹਨਾਂ ਬੱਚਿਆਂ ਦੀ ਹਾਲਤ ਜਾ ਕੇ ਦੇਖੋ, ਮੋਹਾਲੀ ਦੇ ਵਿੱਚ ਮੁੰਡਾ ਹੈਗਾ, 24 ਸਾਲ ਦੀ ਉਹਦੀ ਉਮਰ ਹੈ, ਉਹਦੀ ਇੱਕ ਬਾਂਹ ਕੱਟਣੀ ਪਈ, ਉਸ ਤੋਂ ਬਾਅਦ ਅੱਜ ਉਹਦੀ ਦੂਜੀ ਬਾਂਹ ਵੀ ਕੱਟਤੀ। ਉਹ ਬੰਦਾ ਕਿੱਦਾਂ ਸਰਵਾਈਵ ਕਰੂਗਾ? ਤੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਸ ਕਰਕੇ ਬਿਜਲੀ ਬੋਰਡ ਦਾ ਜਿਹੜਾ ਮੁਲਾਜ਼ਮ ਹੈ, ਉਹ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣ ਦੇ ਵਿੱਚ, ਘੱਟ ਮੈਨ ਪਾਵਰ, ਘੱਟ ਰਿਸੋਰਸਿਸ ਦੇ ਬਾਵਜੂਦ ਉਹਨਾਂ ਨੂੰ ਸੁਵਿਧਾਵਾਂ ਦੇਣ ਦੇ ਵਿੱਚ ਆਪਣਾ ਵਿਸ਼ਵਾਸ ਰੱਖਦਾ ਹੈ। ਅਸੀਂ ਇਹਨਾਂ ਹੜਤਾਲਾਂ ਮੁਜ਼ਾਹਰਿਆਂ 'ਚ ਨਹੀਂ ਆਉਣਾ ਚਾਹੁੰਦੇ, ਪਰ ਸਰਕਾਰ ਜਿਹੜੀ ਹੈ ਅਣਸੁਣੀ ਗੱਲ ਕਰਕੇ ਹੁਣ 3 ਦਿਨ ਹੋ ਗਏ, ਅਸੀਂ 10, 11, 12 ਤਰੀਕ ਦੀ ਛੁੱਟੀ ਤੇ ਰਹੇ ਹਾਂ। ਪਰ ਸਰਕਾਰ ਦਾ ਦੇਖੋ ਰਵੱਈਆ ਕਿੱਦਾਂ ਦਾ ਹੈ। ਕਈ ਗ੍ਰਿਡ ਬੰਦ ਹੋ ਗਏ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਰਕਾਰ ਨੂੰ ਪਤਾ ਨਹੀਂ ਕਿਸ ਗੱਲ ਦੀ ਉਹਨਾਂ ਨੂੰ ਉਹ ਹੈ ਵੀ ਇੱਕ ਮੁਲਾਜ਼ਮ ਨੂੰ ਮੰਗਾਂ ਦਾ ਹੱਲ ਤਾਂ ਟੇਬਲ ਟਾਕ ਦੇ ਰਾਹੀਂ ਹੋਣਾ ਨਾ, ਗੱਲਬਾਤ ਰਾਹੀਂ ਹੱਲ ਹੋਣਾ, ਪਰ ਇਹ ਸਰਕਾਰ ਗੱਲਬਾਤ ਕਰਨ ਤੇ ਵੀ ਨਹੀਂ ਆਉਂਦੀ। ਇਸ ਕਰਕੇ ਸਾਨੂੰ ਮਜਬੂਰਨ ਜਿਹੜਾ ਹੈਗਾ ਇਹ ਅੱਗੇ ਆਪਣੀ ਜਿਹੜੀ ਮਾਸ ਲੀਵ ਆ ਉਹਨੂੰ ਵਧਾਉਣਾ ਪਿਆ।
अभी कोई सरकार की तरफ से कोई बातचीत, कोई
ਸਰਕਾਰ ਵੱਲੋਂ ਜਿਹੜਾ ਅਜੇ ਤੱਕ ਜੇ ਹੈਗਾ, ਉਹਦੇ ਵਿੱਚ ਕੀ ਹੈਗਾ ਕਿ ਅਸੀਂ ਜਿਹੜੀਆਂ ਟੋਟਲ 16 17 ਜਥੇਬੰਦੀਆਂ ਜਿਹੜੀਆਂ ਇਹ ਇੱਕ ਮੰਚ ਦੇ ਉੱਤੇ ਆ ਕੇ ਕਰ ਰਹੀਆਂ, ਉਹਦੇ ਵਿੱਚੋਂ ਹਾਲੇ ਤਾਂ ਇਹੀ ਲੱਗੀ ਜਾਂਦਾ ਵੀ ਤੁਸੀਂ ਆ ਜਾਓ, ਤੁਸੀਂ ਆ ਜਾਓ, ਵੀ ਇੰਡੀਪੈਂਡੈਂਟ ਤੁਸੀਂ ਆ ਜਾਓ। ਬਟ ਸਾਡੀ ਜਿਹੜੀ ਕਲੀਅਰ ਕੱਟ ਉਹ ਹੈ ਕਿ ਅਸੀਂ ਸਾਡੇ ਜੋ ਸੂਬਾਈ ਲੀਡਰ ਨੇ ਉਹੀ ਜੋ ਡਿਸਕਸ਼ਨ ਕਰਨਗੇ ਕਰਨਗੇ, ਕੋਈ ਵੱਖਰੀ ਜਥੇਬੰਦੀ ਜਾ ਕੇ ਸਰਕਾਰ ਨਾਲ ਗੱਲਬਾਤ ਨਹੀਂ ਕਰੇਗੀ। ਹਾਂ, ਉਹਦੇ ਵਿੱਚ ਇੱਕ ਜਸਟ ਜਦੋਂ ਮੈਂ ਆ ਰਿਹਾ ਸੀ ਉਦੋਂ ਇੱਕ ਅਪਡੇਟ ਆਇਆ ਕਿ ਸ਼ਾਇਦ ਅੱਜ 5 ਵਜੇ ਇੱਕ ਜਿਹੜੀ ਮੀਟਿੰਗ ਹੈ ਸਰਕਾਰ ਵੱਲੋਂ ਕਾਲ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਸਰਕਾਰ ਜਿਹੜੀ ਹੈਗੀ ਹੈ, ਜਿਹੜੀਆਂ ਸਹਿਮਤੀਆਂ ਦਿੱਤੀਆਂ ਨੇ ਉਹਨਾਂ ਸਹਿਮਤੀਆਂ ਦੇ ਉੱਤੇ ਇਹ ਮੁੱਦਿਆਂ ਨੂੰ ਹੱਲ ਕਰੇਗੀ।
अगर आज की मीटिंग में कोई बात बनती है तो फिर हड़ताल?
ਨਹੀਂ, ਅੱਜ ਦੀ ਮੀਟਿੰਗ ਦੇ ਵਿੱਚ ਜੇ ਕੋਈ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਸਾਡੀ ਆਪਸ ਦੇ ਵਿੱਚ ਇੱਕ ਸਾਡੀ ਮੀਟਿੰਗ ਹੋਏਗੀ ਸਾਡੀ ਸਟੇਟ ਬਾਡੀ ਦੀ, ਉਸ ਤੋਂ ਬਾਅਦ ਜੋ ਲੀਡਰ ਸਾਹਿਬਾਨ ਫੈਸਲਾ ਲੈਣਗੇ ਉਹ ਮੀਡੀਆ ਨੂੰ ਜਾਣੂ ਕਰਵਾ ਦਿੱਤਾ ਜਾਏਗਾ। ਨਹੀਂ, ਸਾਡਾ ਅੱਜ ਤੋਂ 2 ਘੰਟੇ ਪਹਿਲਾਂ ਜਿਹੜੀ ਮੀਟਿੰਗ ਚੱਲੀ ਹੈ ਸਾਡੀ ਸਵੇਰ ਤੋਂ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਇਸ ਮਾਸ ਲੀਵ ਨੂੰ ਮੰਗਲਵਾਰ ਤੱਕ ਇਹਨੂੰ ਐਕਸਟੈਂਡ ਕੀਤਾ ਜਾਵੇ, ਵਧਾਇਆ ਜਾਵੇ।